ਅਸੀਂ ਨਾ ਜੀ ਲਿਵੜੇ ਖੜੇ ਸੀਗੇ ਲਿਵੜੇ ਖੜਨ ਤੋਂ ਬਾਅਦ ਸਾਨੂੰ ਰਾਹਗੀਰ ਨੇ ਆ ਕੇ ਦੱਸਿਆ ਵੀ ਉੱਥੇ ਇੱਕ ਟਰੈਕਟਰ ਆ ਜਿਹੜਾ ਬੇ ਕੰਟਰੋਲ ਹੋ ਕੇ ਲੈਫਟ ਸਾਈਡ ਵਾਲਾ ਜਿਹੜਾ ਫੁੱਟਪਾਥ ਆ ਉਹਦੇ ਉੱਪਰ ਚੜ ਗਿਆ ਅਸੀਂ ਜਿਹੜੇ ਇੱਥੋਂ ਥੋੜੀ ਦੂਰੇ ਸੀ 5 ਮਿੰਟ ਦੇ ਵਿੱਚ ਐਸਐਸਐਫ ਟੀਮ ਆਪਣੀ ਆਈ ਆਉਣ ਤੋਂ ਬਾਅਦ ਅਸੀਂ ਆ ਕੇ ਦੇਖਿਆ ਸਾਂ ਜਿਹੜੇ ਦੋ ਇੱਕ ਚਲਾਉਣ ਵਾਲਾ ਸੀਗਾ ਟਰੈਕਟਰ ਤੇ ਇੱਕ ਨਾਲ ਬੈਠਾ ਸੀਗਾ ਉਹ ਦੋਨੇ ਪੂਰੀ ਤਰ੍ਹਾਂ ਰੱਸੇ ਟੁੱਟ ਕੇ ਟਰਾਲੀ ਦੇ ਉਹ ਗੰਨੇ ਦੇ ਥੱਲੇ ਆ ਗਏ ਫਿਰ ਸਾਡੇ ਨਾਲ ਕੁਝ ਪਬਲਿਕ ਦੇ ਬੰਦੇ ਹੋ ਗਏ ਵਿਚਾਰੇ ਉਹਨਾਂ ਨੇ ਸਾਥ ਦਿੱਤਾ ਅਸੀਂ ਮੈਟੋਮੈਟਿਕ ਗੰਨੇ ਕੋਨੇ ਚੱਕ ਕੇ ਬੰਦੇ ਕੱਢੇ ਇੱਕ ਬੰਦਾ ਚਲੋ ਪਹਿਲਾਂ ਠੀਕ ਸੀਗਾ ਰਾਹ ਜਾ ਕੇ ਉਹਦੀ ਮੌਤ ਹੋ ਗਈ ਤੇ ਦੂਸਰਾ ਬਹੁਤ ਔਖਾ ਕੱਢਿਆ ਉਹਦੀ ਪਹਿਲੇ ਹੀ ਡੈਥ ਹੋ ਗਈ ਜੀ ਵਿੱਚ ਤੇ ਪਛਾਣ ਹੋਈਏ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਇਹ ਪਿੰਡ ਮਾਜਰੀ ਦੇ ਨੇ ਜੀ ਤਹਿਸੀਲ ਪੈਲ ਜਿਹੜਾ ਆਪਣਾ ਬੀਜਾ ਰੋਡ ਤੇ ਹੈ ਜੀ ਪਿੰਡ ਮਾਜਰੀ ਜੀ ਅੱਛਾ ਹਾਂਜੀ ਹਾਂਜੀ ਕੀ ਕਾਰਨ ਕੀ ਲੱਗਦਾ ਕਿ ਢਲਾਣਾ ਸੀ ਜਾਂ ਕੀ ਹੋਇਆ ਕੀ ਹੈ ਇਹ ਕਾਰਨ ਇਹ ਹੋਇਆ ਜੀ ਪਹਿਲਾਂ ਟਰੈਕਟਰ ਉਧਰੋਂ ਚੜਦਾ ਸੀ ਤੇ ਟਰੈਕਟਰ ਸੀਗਾ ਫੋਰਡ ਗੰਨਾ ਜਾਦੇ ਆ ਛੋਟਾ ਫੋਰਡ ਸੀ ਉਹ ਬੇ ਕੰਟਰੋਲ ਹੋ ਗਿਆ ਰੜਾਈ ਤੋਂ ਰੁੜਣ ਲੱਗੇ ਤੇ ਉਹ ਲੈਫਟ ਸਾਈਡ ਨੂੰ ਘੁੰਮ ਗਿਆ ਕਿਰਾਂ ਮਗਰੋਂ ਟਰਾਲੀ ਨੇ ਧੱਕ ਮਾਰੀ ਤੇ ਰਸੇ ਟੁੱਟ ਗਏ ਰਸੇ ਟੁੱਟਣ ਨਾਲ ਬੰਦੇ ਥੱਲੇ ਆ ਗਏ ਜੀ ਮੌਕੇ ਤੇ ਤੁਸੀਂ ਮੌਕੇ ਤੇ ਪਹੁੰਚ ਕੇ ਕਿੰਨੀ ਕਿ ਇੱਥੇ ਮੁਸ਼ਕਲ ਕਰਨੀ ਪੈਗੀ ਫਿਰ ਤੁਹਾਨੂੰ ਬਹੁਤ ਕੋਸ਼ਿਸ਼ ਕੀਤੀ ਹੈ ਜੀ ਨਾਲ ਪਬਲਿਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ ਇਸ ਤਾਂ ਗੰਨੇ ਚੱਕ ਚੱਕ ਭਗਾ ਭਗਾ ਮਾਰੇ ਪਰੇ ਥੱਲੇ ਪਰੋਂ ਪੂਲੀਆਂ ਉੱਪਰ ਚੜ ਗਏ ਸੀ ਮੁੰਡੇ ਇੱਕ ਦੋ ਤੇ ਕੱਢਣੇ ਜਾਣੀ ਬਹੁਤ ਕੋਸ਼ਿਸ਼ ਕੀਤੀ ਹੈ ਜੀ ਪਰ ਬਚੇ ਨਹੀਂ ਜੀ ਡੈਥ ਹੋ ਗਈ ਚਿਹਰੇ ਦੀ ਦੋਨਾਂ ਦੀ